ਕਿਸਾਨਾਂ ਲਈ ਵੱਡੀ ਖਬਰ ਸਾਹਮਣੇ ਆਈ ਹੈ। ਦੱਸ ਦਈਏ ਕਿ ਕਿਸਾਨਾਂ ਲਈ ਸਰਕਾਰ ਨੇ ਇੱਕ ਵੱਡਾ ਐਲਾਨ ਕਰ ਦਿੱਤਾ। ਭਜਨ ਲਾਲ ਸਰਕਾਰ ਨੇ ਇੰਨਾ ਵੱਡਾ ਜਿਹੜਾ ਫੈਸਲਾ ਲਿਆ, ਜੋ ਕਿ ਕਿਸਾਨਾਂ ਦੀ ਲੰਮੇ ਸਮੇਂ ਤੋਂ ਚੱਲੀ ਆ ਰਹੀ ਮੰਗ ਨੂੰ ਪੂਰਾ ਕਰਦਾ। ਦੱਸ ਦਈਏ ਕਿ ਕਿਸਾਨਾਂ ਲਈ ਇਹ ਖਬਰ ਜਿਹੜੀ ਖੁਸ਼ੀ ਭਰੀ ਆ। ਹੁਣ ਜਿਹੜਾ ਪ੍ਰਭਾਵਿਤ ਕਿਸਾਨਾਂ ਨੂੰ 400 ਕੇਵੀ ਤੇ ਇਸ ਤੋਂ ਵੱਧ ਸਮਰੱਥਾ ਵਾਲੀਆਂ ਟਰਾਂਸਮਿਸ਼ਨ ਲਾਈਨਾਂ ਲਈ ਪੂਰਾ ਮੁਆਵਜ਼ਾ ਮਿਲੇਗਾ, ਜੋ ਕਿ ਹੁਣ ਤੱਕ 132 ਕੇਵੀ ਤੋਂ ਵੱਧ ਸਮਰੱਥਾ ਵਾਲੀਆਂ ਲਾਈਨਾਂ ਤੇ ਲਾਗੂ ਸੀ। ਹੁਣ ਇਸ ਨੂੰ ਹੋਰ ਪ੍ਰਭਾਵਸ਼ਾਲੀ ਬਣਾਇਆ ਗਿਆ। ਇਸ ਨੀਤੀ ਦੇ ਲਾਗੂ ਹੋਣ ਨਾਲ ਨਾ ਸਿਰਫ ਕਿਸਾਨਾਂ ਨੂੰ ਵਿੱਤੀ ਸੁਰੱਖਿਆ ਮਿਲੇਗੀ, ਬਲਕਿ ਉਹਨਾਂ ਨੂੰ ਉਹਨਾਂ ਦੀ ਮਿਹਨਤ ਤੇ ਜ਼ਮੀਨ ਦੀ ਸਹੀ ਕੀਮਤ ਮਿਲੇਗੀ। ਇਸ ਕਦਮ ਨਾਲ ਰਾਜ ਦੇ ਹਰ ਕਿਸਾਨ ਨੂੰ ਰਾਹਤ ਤੇ ਉਤਸ਼ਾਹ ਮਿਲਿਆ, ਜੋ ਉਹਨਾਂ ਨੂੰ ਯਕੀਨੀ ਤੌਰ ਤੇ ਨਵੀਆਂ ਉਮੀਦਾਂ ਨਾਲ ਭਰ ਦੇਵੇਗਾ। ਇਸ ਸੋਧੀ ਹੋਈ ਨੀਤੀ ਦੇ ਤਹਿਤ ਕਿਸਾਨਾਂ ਨੂੰ ਟਰਾਂਸਮਿਸ਼ਨ ਟਾਵਰਾਂ ਤੇ ਰਾਈਟ ਆਫ ਵੇ ਲਈ ਵਰਤੀ ਗਈ ਜ਼ਮੀਨ ਦੇ ਬਦਲੇ ਦੁੱਗਣਾ ਮੁਆਵਜ਼ਾ ਮਿਲੇਗਾ। ਇਸ 'ਚ ਟਾਵਰ ਦੇ ਆਧਾਰ ਖੇਤਰ ਲਈ ਡੀਐਲਸੀ ਦੀਆਂ ਦਰਾਂ ਅਨੁਸਾਰ ਪਹਿਲਾਂ ਤੋਂ ਪ੍ਰਾਪਤ ਮੁਆਵਜ਼ੇ ਵਿੱਚ 200% ਵਾਧੂ ਮੁਆਵਜ਼ਾ ਜੋੜਿਆ ਜਾਵੇਗਾ। ਇਸ ਤੋਂ ਇਲਾਵਾ ਰਸਤੇ ਦੇ ਸੱਜੇ ਪਾਸੇ ਵਾਲੀ ਜ਼ਮੀਨ ਲਈ ਮੁਆਵਜ਼ਾ ਪੇਂਡੂ ਖੇਤਰਾਂ ਵਿੱਚ 30%, ਸ਼ਹਿਰੀ ਯੋਜਨਾਬੰਦੀ ਖੇਤਰਾਂ ਵਿੱਚ 45% ਤੇ ਮਹਾਨਗਰ ਖੇਤਰਾਂ ਵਿੱਚ 60% ਤੱਕ ਹੋਵੇਗਾ। ਨੀਤੀ ਬਿਜਲੀ ਬੁਨਿਆਦੀ ਢਾਂਚੇ ਨੂੰ ਵੀ ਕਰੇਗੀ ਤੇ ਮਜ਼ਬੂਤ। ਤੇ ਊਰਜਾ ਮੰਤਰੀ ਹੀਰਾ ਲਾਲ ਨਗਰ ਨੇ ਕਿਹਾ ਕਿ ਇਹ ਨੀਤੀ ਸੋਧ ਨਾ ਸਿਰਫ ਕਿਸਾਨਾਂ ਨੂੰ ਢੁਕਵੀਂ ਵਿੱਤੀ ਸੁਰੱਖਿਆ ਪ੍ਰਦਾਨ ਕਰੇਗੀ, ਸਗੋਂ ਬਿਜਲੀ ਸਪਲਾਈ ਤੇ ਟਰਾਂਸਮਿਸ਼ਨ ਨੈਟਵਰਕ ਨੂੰ ਵੀ ਮਜ਼ਬੂਤ ਕਰੇਗੀ। ਇਹ ਬਦਲਾਅ ਰਾਜ ਵਿੱਚ ਬਿਜਲੀ ਪ੍ਰੋਜੈਕਟਾਂ ਨੂੰ ਤੇਜ਼ ਰਫ਼ਤਾਰ ਨਾਲ ਪੂਰਾ ਕਰਨ ਵਿੱਚ ਮਦਦਗਾਰ ਸਾਬਤ ਹੋਵੇਗਾ, ਜਿਸ ਨਾਲ ਆਮ ਲੋਕਾਂ ਨੂੰ ਬਿਹਤਰ ਤੇ ਸਥਿਰ ਬਿਜਲੀ ਸੇਵਾ ਮਿਲੇਗੀ। ਟਰਾਂਸਮਿਸ਼ਨ ਲਾਈਨਾਂ ਲਈ ਲੋੜੀਂਦੀ ਜ਼ਮੀਨ ਦੀ ਪੱਟੀ, ਜਿੱਥੇ ਟਾਵਰ ਤੇ ਲਾਈਨ ਲਗਾਈ ਜਾਂਦੀ ਆ ਤੇ ਚਲਾਈ ਜਾਂਦੀ ਆ ਤੇ ਰੱਖ ਰਖਾਅ ਵੀ ਕੀਤੀ ਜਾਂਦੀ ਆ, ਤੇ ਉਹਨਾਂ ਜਿਹੜਾ ਰਸਤੇ ਦਾ ਰਸਤਾ ਕਿਹਾ ਜਾਂਦਾ, ਪਰ ਇਸ ਖੇਤਰ ਦੇ ਵਿੱਚ ਰੁੱਖ ਪੌਦੇ ਉਸਾਰੀ ਤੇ ਉਹਨਾਂ ਨੂੰ ਹਟਾਉਣਾ ਪਵੇਗਾ ਤਾਂ ਜੋ ਬਿਜਲੀ ਲਾਈਨਾਂ ਵਿੱਚ ਕੋਈ ਰੁਕਾਵਟ ਨਾ ਆਵੇ। ਨਵੀਂ ਨੀਤੀ ਵਿੱਚ ਕਿਸਾਨਾਂ ਨੂੰ ਇਸ ਰਸਤੇ ਦੇ ਸੱਜੇ ਪਾਸੇ ਵਾਲੀ ਜਗ੍ਹਾ ਲਈ ਉਚਿਤ ਕੀਮਤ ਦਿੱਤੀ ਜਾਵੇਗੀ। ਇਹ ਨਵੀਂ ਮੁਆਵਜ਼ਾ ਨੀਤੀ ਸਾਰੀਆਂ ਸੰਬੰਧਿਤ ਟਰਾਂਸਮਿਸ਼ਨ ਏਜੰਸੀਆਂ, ਪਾਵਰ ਗ੍ਰਿਡ ਕਾਰਪੋਰੇਸ਼ਨ ਤੇ 400 ਕੇਵੀ ਜਾਂ ਇਸ ਤੋਂ ਵੱਧ ਸਮਰੱਥਾ ਦੇ ਟਰਾਂਸਮਿਸ਼ਨ ਲਾਈਨ ਪ੍ਰੋਜੈਕਟ ਵਿੱਚ ਲੱਗੀਆਂ ਨਿੱਜੀ ਕੰਪਨੀਆਂ ਤੇ ਲਾਗੂ ਹੋਵੇਗੀ। ਇਹ ਨੀਤੀ ਰਾਜ ਦੇ ਅੰਦਰ ਤੇ ਅੰਤਰਰਾਜੀ ਟਰਾਂਸਮਿਸ਼ਨ ਲਾਈਨਾਂ ਦੋਵੇਂ ਤੇ ਲਾਗੂ ਹੋਵੇਗਾ। ਦੱਸ ਦਈਏ ਕਿ ਸਰਕਾਰ ਵੱਲੋਂ ਕਿਸਾਨਾਂ ਲਈ ਇੱਕ ਵੱਡਾ ਐਲਾਨ ਕੀਤਾ ਗਿਆ, ਤਾਂ ਕਿਸਾਨਾਂ ਲਈ ਇਹ ਖੁਸ਼ੀ ਭਰੀ ਖਬਰ ਆ, ਧਿਆਨ ਨਾਲ ਸੁਣ ਲੈਣ। ਤਾਂ ਦੱਸ ਦਿੰਦੇ ਆ ਕਿ ਜੋ ਕਿ ਲੰਮੇ ਸਮੇਂ ਤੋਂ ਚੱਲੀ ਆ ਰਹੀ ਮੰਗ ਨੂੰ ਪੂਰਾ ਕਰਦਾ, ਹੁਣ ਪ੍ਰਭਾਵਿਤ ਕਿਸਾਨਾਂ ਨੂੰ ਜਿਹੜਾ 400 ਕੇਵੀ ਤੇ ਇਸ ਤੋਂ ਵੱਧ ਸਮਰੱਥਾ ਵਾਲੀਆਂ ਟਰਾਂਸਮਿਸ਼ਨ ਲਾਈਨਾਂ ਲਈ ਪੂਰਾ ਮੁਆਵਜ਼ਾ ਮਿਲੇਗਾ, ਜੋ ਕਿ ਹੁਣ ਤੱਕ 132 ਕੇਵੀ ਤੋਂ ਵੱਧ ਸਮਰੱਥਾ ਵਾਲੀਆਂ ਲਾਈਨਾਂ ਤੇ ਲਾਗੂ ਸੀ। ਹੁਣ ਇਸ ਨੂੰ ਹੋਰ ਜਿਹੜਾ ਪ੍ਰਭਾਵਸ਼ਾਲੀ ਬਣਾਇਆ ਗਿਆ। ਇਸ ਨੀਤੀ ਦੇ ਲਾਗੂ ਹੋਣ ਨਾਲ ਨਾ ਸਿਰਫ ਕਿਸਾਨਾਂ ਨੂੰ ਵਿੱਤੀ ਸੁਰੱਖਿਆ ਮਿਲੇਗੀ, ਬਲਕਿ ਉਹਨਾਂ ਨੂੰ ਉਹਨਾਂ ਦੀ ਮਿਹਨਤ ਤੇ ਜ਼ਮੀਨ ਦੀ ਸਹੀ ਕੀਮਤ ਮਿਲੇਗੀ।